ਮੈਂ ਡਿਸਕਵਰੀ ਤੇ ਇੱਕ ਡਾਕੂਮੈਂਟਰੀ ਦੇਖ ਰਿਹਾ ਸੀ, ਲਾਇਨ ਲਾਈਫ ਕਰਕੇ। ਅਮਰੀਕਾ ਵਾਲਿਆਂ ਨੇ ਸ਼ੂਟ ਕੀਤਾ ਹੈ, ਨੈਟ ਜੀਓ ਨੇ। ਉਹਦੇ 'ਚ ਦੱਸਿਆ ਹੈ ਕਿ ਕੁਝ ਸਰਕਸ ਵਾਲੇ ਜਿਹੜੇ ਸ਼ੇਰ ਟ੍ਰੇਨਡ ਕਰਦੇ ਆ, ਉਹ ਸਾਰੇ ਨਹੀਂ ਟ੍ਰੇਨਡ ਹੋ ਜਾਂਦੇ। ਉਹਦੇ ਵਿੱਚੋਂ ਬਹੁਤੇ ਸ਼ੇਰ ਉਹਨਾਂ ਨੂੰ ਵਾਪਸ ਛੱਡਣੇ ਪੈਂਦੇ ਆ ਜੰਗਲ 'ਚ, ਕਿਉਂਕਿ ਉਹ ਉਹਨਾਂ ਦੇ ਇਸ਼ਾਰਿਆਂ 'ਤੇ ਨੱਚਣ ਤੋਂ ਮਨ੍ਹਾ ਕਰ ਦਿੰਦੇ, ਮਤਲਬ ਉਹਨਾਂ ਦੇ ਇਸ਼ਾਰਿਆਂ 'ਤੇ ਨਹੀਂ ਨੱਚਦੇ, ਉਹ ਅੱਗੋਂ ਅਟੈਕ ਕਰਦੇ ਆ ਜਾਂ ਅੱਥਰੇ ਹੁੰਦੇ ਆ। ਉਹ ਸਿੱਖਦੇ ਨਹੀਂ। ਉਹ ਉਹਨਾਂ ਦਾ ਖਾਣਾ ਬੰਦ ਕਰਦੇ ਆ। ਉਹ ਕਹਿੰਦੇ ਆ ਕੋਈ ਚੱਕਰ ਨਹੀਂ, ਖਾਣਾ ਵੀ ਬੰਦ ਹੋ ਜਾਵੇ। ਉਹ ਅੱਗੋਂ ਨੌਂਦਰੇ ਮਾਰ ਅੱਗੋਂ ਪੈਂਦੇ ਆ ਉਹਨਾਂ ਨੂੰ। ਸੋ ਬੇਸਿਕਲੀ ਵੇਖੋ, ਸ਼ੇਰਾਂ 'ਚ ਵੀ ਨਸਲਾਂ ਨੇ, ਮਤਲਬ ਮਨ ਪਿੱਛੇ ਮਨ ਅਤੇ ਆਤਮਾ ਹਰ ਇੱਕ ਦੀ ਇੰਡੀਵਿਜੂਅਲੀ ਡਿਫਰੈਂਟ ਹੈ ਨਾ। ਕੁਝ ਸ਼ੇਰ ਉਹਨਾਂ ਦੇ ਇਸ਼ਾਰਿਆਂ 'ਤੇ ਨੱਚ ਗਏ ਖੁਰਾਕ ਦੀ ਮਜਬੂਰੀ ਤੋਂ ਜਾਂ ਡਰ ਦੀ ਵਜ੍ਹਾ ਤੋਂ, ਪਰ ਬਹੁਤੇ ਸ਼ੇਰ ਉਹਨਾਂ ਨੂੰ ਵਾਪਸ ਛੱਡਣੇ ਪੈਂਦੇ ਆ। ਇਹਦਾ ਮਤਲਬ every individual is different.